ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਹਰਪ੍ਰੀਤ ਸਿੰਘ ਬਰਾੜ। ਅੱਜ ਇਹ ਵੀਡੀਓ ਬਣਾਉਣ ਦਾ ਸਾਡਾ ਮਕਸਦ ਹੈ ਕਿ ਸਮਾਜ ਦੀ ਗਿਰੀ ਨੈਤਿਕਤਾ ਬਾਰੇ। ਤੁਸੀਂ ਇਸ ਵੀਡੀਓ ਦੇਖ ਕੇ ਸੋਚੋਗੇ ਕਿ ਇਸ ਤਰ੍ਹਾਂ ਵੀ ਹੁੰਦਾ ਯਾਰ, ਐਡਾ ਵੀ ਸਾਡਾ ਸਮਾਜ ਹੈ ਜਿਹੜਾ ਉਹ ਕਲੰਕਿਤ ਹੋਇਆ ਹੋਇਆ ਵੀ ਰਿਸ਼ਤੇ ਇੰਨੇ ਵੀ ਪਲੀਤ ਹੋ ਜਾਂਦੇ ਆ। ਅੱਜ ਉਹਦੇ ਬਾਰੇ ਮੈਂ ਤੁਹਾਨੂੰ ਇੱਕ ਕਹਾਣੀ ਦੱਸਣ ਲੱਗਿਆ, ਸੱਚੀ ਕਹਾਣੀ ਹੈ, ਚੰਡੀਗੜ੍ਹ ਦੀ ਕਹਾਣੀ ਹੈ। ਤਾਂ ਦੋਸਤੋ, ਜਿਹੜੇ ਵੱਡੇ ਸ਼ਹਿਰ ਹੈ ਨਾ, ਮੈਟਰੋ ਸਿਟੀ, ਚਾਹੇ ਚੰਡੀਗੜ੍ਹ ਕਹਿ ਲਈਏ, ਦਿੱਲੀ ਕਹਿ ਲਈਏ, ਮੁੰਬਈ ਕਹਿ ਲਈਏ, ਤਾਂ ਜਿਹੜੇ ਬਿਜ਼ਨਸਮੈਨ ਲੋਕ ਹੈ ਕਿਤੇ ਨਾ ਕਿਤੇ ਉਹ ਆਪਦੀਆਂ ਨੌਕਰੀਆਂ 'ਚ ਇੰਨੇ ਵਿਅਸਤ ਹੋ ਜਾਂਦੇ ਆ, ਇੰਨੇ ਬਿਜੀ ਹੋ ਜਾਂਦੇ ਆ ਆਪਦੇ ਬਿਜ਼ਨਸਾਂ 'ਚ ਕਿ ਪਰਿਵਾਰ ਵੱਲ ਧਿਆਨ ਹੈ ਜਿਹੜਾ ਉਹ ਘੱਟ ਜਾਂਦਾ ਹੈ। ਤਾਂ ਜਦੋਂ ਧਿਆਨ ਘਟਦਾ ਤਾਂ ਪਾਸੇ ਹੋਰ ਰਾਹ ਬਹੁਤ ਬਣ ਜਾਂਦੇ ਹੈ, ਗਲਤ ਦਿਸ਼ਾ ਵੱਲ ਔਰਤ ਜਾਂ ਮਰਦ ਹੈ ਜਿਹੜੇ ਉਹ ਤੁਰ ਪੈਂਦੇ ਹੈ। ਤਾਂ ਫਿਰ ਇੱਕ ਦੂਜੇ ਤੇ ਸ਼ੱਕ ਹੋਣਾ ਇਹ ਵੀ ਸੁਭਾਵਿਕ ਹੈ ਕਿ ਸ਼ਾਇਦ ਮੇਰੀ ਪਤਨੀ ਦੇ ਕਿਸੇ ਨਾਲ ਗੈਰ ਸੰਬੰਧ ਨਾ ਹੋਣ, ਤਾਂ ਪਤਨੀ ਨੂੰ ਲੱਗਦਾ ਕਿ ਸ਼ਾਇਦ ਮੇਰੇ ਪਤੀ ਦੇ ਕਿਤੇ ਗੈਰ ਸੰਬੰਧ ਨਾ ਹੋਣ। ਪਰ ਇਹਨਾਂ ਸਾਰੀਆਂ ਚੀਜ਼ਾਂ 'ਚ ਕਿਤੇ ਨਾ ਕਿਤੇ ਇਹ ਗੱਲ ਵੀ ਮਾਇਨੇ ਰੱਖਦੀ ਹੈ ਕਿ ਇਹ ਤਾਂ ਆਮ ਗੱਲਾਂ ਹੋ ਗਈਆਂ ਸਮਾਜ 'ਚ, ਹੈ ਤਾਂ ਇਹ ਬਹੁਤ ਮਾੜੀਆਂ, ਪਰ ਇਹ ਤਾਂ ਆਮ ਹੋ ਗਈਆਂ ਕਿ ਫਲਾਨੀ ਔਰਤ ਦੇ ਫਲਾਨੇ ਬੰਦੇ ਨਾਲ ਸੰਬੰਧ ਹੈ, ਫਲਾਨੇ ਬੰਦੇ ਦੇ ਫਲਾਨੀ ਔਰਤ ਨਾਲ ਸੰਬੰਧ ਹੈ। ਪਰ ਕਈ ਇਹੋ ਜਿਹੇ ਰਿਸ਼ਤੇ ਆ ਜਿਨ੍ਹਾਂ ਨੂੰ ਅਸੀਂ ਪਵਿੱਤਰ ਮੰਨਦੇ ਹਾਂ, ਮਾਂ ਪੁੱਤ ਦਾ ਰਿਸ਼ਤਾ, ਭੈਣ ਭਰਾ ਦਾ ਰਿਸ਼ਤਾ, ਇਹ ਰਿਸ਼ਤੇ ਬੜੇ ਪਵਿੱਤਰ ਮੰਨੇ ਜਾਂਦੇ ਆ। ਤਾਂ ਇਹ ਗੱਲ ਚੰਡੀਗੜ੍ਹ ਦੀ ਹੈ। ਹੁਣ ਤੁਸੀਂ ਆਪਦੇ ਦਿਮਾਗ ਨਾਲ ਸੋਚਿਓ ਕਿ ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ ਹੈ। ਇਹ ਘਟਨਾਵਾਂ ਵੀ ਸਾਡੇ ਸਮਾਜ 'ਚ ਹੀ ਹੁੰਦੀਆਂ। ਗੱਲ ਚੰਡੀਗੜ੍ਹ ਦੀ ਹੈ ਜੀ। ਉੱਥੇ ਇੱਕ ਖੁਫੀਆ ਤੌਰ ਤੇ ਨਾ ਲੋਕ ਕੰਮ ਕਰਦੇ ਆ ਜਿਨ੍ਹਾਂ ਨੂੰ ਜਸੂਸ ਕਹਿ ਦਿੰਦੇ ਆ। ਉਹਨਾਂ ਦੀਆਂ ਡਿਊਟੀਆਂ, ਉਹ ਆਪਦਾ ਪੱਕੇ ਪੈਸੇ ਲੈਂਦੇ ਆ। ਜਿਵੇਂ ਮੈਂ ਕਹਿ ਦਿਆਂ ਵੀ ਮੈਂ ਫਲਾਨੇ ਬੰਦੇ ਦੀ ਜਸੂਸੀ ਕਰਵਾਉਣੀ ਹੈ, ਤਾਂ ਉਹ ਸਾਰਾ ਕੁਛ ਜਿਹੜਾ ਹੈਗਾ ਮੇਰੇ ਨਾਲ ਬੈਠ ਕੇ ਤੈਅ ਹੋਊਗਾ ਕਿ ਅਸੀਂ ਤੇਥੋਂ 2 ਲੱਖ ਰੁਪਇਆ ਲਵਾਂਗੇ, ਆਹ ਆਹ ਅਸੀਂ ਇਕਵਿਪਮੈਂਟ ਚਾਹੀਦੀ ਹੈ ਸਾਨੂੰ, ਤਾਂ ਅਸੀਂ ਤੈਨੂੰ ਪ੍ਰੋਪਰ ਦੱਸ ਦਿਆਂਗੇ ਵੀ ਇਹ ਬੰਦਾ ਕਿਹਦੇ ਨਾਲ ਰਹਿੰਦਾ, ਕੀ ਸੰਬੰਧ ਹੈ, ਕੀ ਕੁਛ ਕਰਦਾ। ਤਾਂ ਇਹ ਸਾਰੇ ਸ਼ਹਿਰਾਂ 'ਚ ਹੀ ਹੈਗਾ, ਦਿੱਲੀ, ਚੰਡੀਗੜ੍ਹ। ਤਾਂ ਇਹ ਕਿਤੇ ਨਾ ਕਿਤੇ ਹਾਈ ਸੁਸਾਇਟੀ 'ਚ ਜੁੜੇ ਹੋਏ ਲੋਕ ਇੱਧਰ ਵੱਧ ਜਾਂਦੇ ਆ। ਤਾਂ ਇੱਕ ਚੰਡੀਗੜ੍ਹ ਦਾ ਕਰਨਲ ਹੁੰਦਾ ਇੰਡੀਅਨ ਆਰਮੀ ਦਾ। ਤਾਂ ਕਰਨਲ ਹੈ ਤਾਂ ਸੁਭਾਵਿਕ ਹੈ, ਚੰਗਾ ਮਤਲਬ ਹੈਗਾ ਜਿਹੜਾ ਉਹਨਾਂ ਦਾ ਘਰ ਬਾਰ ਹੋਊਗਾ ਸਾਰਾ ਕੁਛ। ਤਾਂ ਉਹ ਚੰਡੀਗੜ੍ਹ ਦੇ ਕਿਸੇ ਫਲੈਟ 'ਚ ਰਹਿੰਦਾ ਹੁੰਦਾ। ਪਰਿਵਾਰ ਹੁੰਦਾ ਜੀ ਉਹਦਾ, ਉਹਦੀ ਵਾਈਫ ਹੁੰਦੀ ਹੈ ਕਰਨਲ ਦੀ, ਇੱਕ ਉਹਦਾ ਬੇਟਾ ਹੁੰਦਾ, ਬੇਟਾ ਹੁੰਦਾ 12 ਤੋਂ 15 ਸਾਲ ਦੇ ਵਿੱਚ ਵਿੱਚ। ਤਾਂ ਕਰਨਲ ਨੂੰ ਸ਼ੱਕ ਪੈ ਜਾਂਦਾ ਕਿ ਜਿਹੜੀ ਮੇਰੀ ਵਾਈਫ ਹੈ ਨਾ, ਇਹਦੇ ਕਿਤੇ ਗੈਰ ਸੰਬੰਧ ਹੈ। ਤਾਂ ਉਹ ਕਿਸੇ ਜਸੂਸ ਕੋਲੇ ਜਾਂਦਾ ਹੈ ਜਿਹੜਾ ਉਹ ਕਰਨਲ ਹੈ ਕਿ ਜਿਹੜੀ ਮੇਰੀ ਵਾਈਫ ਹੈ ਨਾ, ਇਹਦੇ ਗੈਰ ਸੰਬੰਧ ਹੈ। ਕਰਨਲ ਦੱਸਦਾ ਜਸੂਸ ਨੂੰ ਕਿ ਤੂੰ ਮੈਨੂੰ ਜਸੂਸੀ ਕਰ ਇਹਦੀ ਖੁਫੀਆ ਤੌਰ ਤੇ, ਤੇ ਮੈਨੂੰ ਦੱਸ ਕਿਹਨੂੰ ਮਿਲਦੀ ਹੈ, ਕਿਹਦੇ ਨਾਲ ਸੰਬੰਧ ਹੈ। ਤਾਂ ਜਸੂਸ ਕਹਿੰਦਾ ਵੀ ਮੈਂ ਉਹਨੂੰ ਬਹਾਇਆ, ਉਹਨੂੰ ਮੈਂ ਦੱਸਿਆ ਕਿ ਐਂ ਰਿਸ਼ਤੇ ਖਰਾਬ ਹੋ ਜਾਂਦੇ ਆ ਕਰਨਲ ਸਾਹਿਬ, ਤੁਹਾਨੂੰ ਸ਼ੱਕ ਹੋਊਗਾ, ਇਹੋ ਜਿਹਾ ਕੁਛ। ਜਿਹੜੀ ਮੋਰਲ ਡਿਊਟੀ ਸੀ ਉਹਦੀ, ਉਹ ਕਹਿੰਦਾ ਮੈਂ ਨਿਭਾਈ। ਤਾਂ ਅਕਸਰ ਕਹਿੰਦਾ ਉਹ ਹਿੰਡ ਪੈ ਜਾਂਦਾ ਕਰਨਲ, ਕਹਿੰਦਾ ਵੀ ਨਹੀਂ, ਮੈਂ ਜਿੰਨੀ ਤੈਨੂੰ ਗੱਲ ਕਹਿੰਦਾ ਉਹ ਕਰ, ਤੂੰ ਪੈਸੇ ਦੱਸ ਕਿੰਨੇ ਲੈਣੇ। ਤਾਂ ਕਹਿੰਦਾ ਸਾਡੀ ਡਿਊਟੀ ਸੀ, ਸਾਨੂੰ ਕਰਨਾ ਪੈਣਾ ਸੀ। ਕਹਿੰਦਾ ਮੈਂ ਉਤੋਂ ਜੋ ਵੀ ਪੈਸੇ ਲਏ ਤੇ ਮੈਂ ਸ਼ੁਰੂ ਕਰਤੀ ਆਪਦੀ ਤਫਤੀਸ਼। ਕਹਿੰਦਾ ਜਦੋਂ ਕਰਨਲ ਦੀ ਵਾਈਫ ਘਰੋਂ ਨਿਕਲੇ, ਕਿਉਂਕਿ ਕਰਨਲ ਹਫ਼ਤੇ 2 ਹਫ਼ਤਿਆਂ ਬਾਅਦ ਆਉਂਦਾ ਸੀਗਾ ਘਰੇ, ਤਾਂ ਸ਼ੱਕ ਦੀ ਜਿਹੜੀ ਹੈਗੀ ਆ ਉਹ ਚੱਲਦੀ ਸੀ ਉਹਦੀ ਸੂਈ ਆਪਦੀ ਵਾਈਫ ਤੇ। ਤਾਂ ਕਹਿੰਦਾ ਅਸੀਂ ਤਫਤੀਸ਼ ਸ਼ੁਰੂ ਕਰ ਲਈ। ਕਰਨਲ ਦੀ ਵਾਈਫ ਜਦੋਂ ਘਰੋਂ ਨਿਕਲਿਆ ਕਰੇ, ਕਹਿੰਦਾ ਅਸੀਂ ਉਹਦੀ ਮਗਰ ਗੱਡੀਆਂ ਲਾ ਲਿਆ ਕਰੀਏ, ਜਿਹੜੀ ਉਹ ਸ਼ਾਪ ਤੇ ਜਾਇਆ ਕਰੀਏ ਅਸੀਂ ਮਗਰ ਜਾਇਆ ਕਰੀਏ, ਜੇ ਉਹ ਸਬਜ਼ੀ ਖਰੀਦੇ ਅਸੀਂ ਤਾਂ ਮਗਰ। ਤਾਂ ਕਹਿੰਦਾ ਇੱਕ ਮਹੀਨਾ ਲੰਘ ਗਿਆ, ਸਾਨੂੰ ਕੋਈ ਇਹੋ ਜਿਹੀ ਅਣਸੁਖਾਵੀਂ ਗੱਲ ਨਹੀਂ ਲੱਗੀ ਵੀ ਉਹ ਲੇਡੀ ਹੈ ਜਿਹੜੀ ਗਲਤ ਹੋਵੇ। ਤਾਂ ਕਹਿੰਦਾ ਮਹੀਨੇ 2 ਮਹੀਨਿਆਂ ਬਾਅਦ ਅਸੀਂ ਕਰਨਲ ਨੂੰ ਮਿਲਦੇ ਹਾਂ, ਅਸੀਂ ਉਹਨੂੰ ਦੱਸਦੇ ਹਾਂ ਕਿ ਤੇਰਾ ਸ਼ੱਕ ਹੈ ਜਿਹੜਾ, ਇਹ ਮਹਿਜ ਇੱਕ ਸ਼ੱਕ ਹੀ ਹੈ, ਇਹਦੇ 'ਚ ਸੱਚਾਈ ਕੋਈ ਨਹੀਂ, ਅਸੀਂ ਬੜੀ ਬਰੀਕੀ ਨਾਲ ਜਾਂਚ ਕਰ ਲਈ, ਇਹ ਜਿਹੜੀ ਹੈਗੀ ਹੈ ਤੇਰੀ ਵਾਈਫ ਹੈ, ਇਹ ਬਿਲਕੁਲ ਸਹੀ ਹੈ, ਇਹਦੇ ਕੋਈ ਸੰਬੰਧ ਨਹੀਂ। ਤਾਂ ਕਹਿੰਦਾ ਕਰਨਲ ਇਸ ਗੱਲ ਤੇ ਜਿਹੜਾ ਹੈਗਾ ਰਾਜੀ ਨਹੀਂ ਹੋਇਆ। ਉਹ ਕਹਿੰਦਾ ਵੀ ਨਹੀਂ, ਤੁਹਾਡੀ ਤਫਤੀਸ਼ 'ਚ ਕੋਈ ਕਮੀ ਹੈ, ਮੈਨੂੰ ਪਤਾ ਹੈ ਜਿਹੜੀ ਮੇਰੀ ਵਾਈਫ ਆ ਉਹਦੇ ਕੋਈ ਸੰਬੰਧ ਹੈਗੇ ਆ। ਤਾਂ ਕਹਿੰਦਾ ਕਰਨਲ ਦੇ ਬਾਹਲਾ ਜ਼ੋਰ ਪਾਉਣ ਤੇ ਅਸੀਂ ਉਹਨੂੰ ਕਿਹਾ ਵੀ ਫਿਰ ਤੁਸੀਂ ਤਫਤੀਸ਼ ਹੈ ਜਿਹੜੀ ਕਿਤੋਂ ਹੋਰ ਕਰਾ ਲਓ ਜੀ, ਕਿਉਂਕਿ ਅਸੀਂ ਤਾਂ ਇੱਕ ਮਹੀਨਾ ਜੇ ਉਹ ਸਬਜ਼ੀ ਲੈਣ ਗਈ ਹੈ ਅਸੀਂ ਉੱਥੇ ਗਏ ਹਾਂ, ਜੇ ਉਹ ਕੱਪੜੇ ਲੈਣ ਗਈ ਹੈ ਉੱਥੇ ਗਏ ਹਾਂ, ਫੋਨ ਕਾਲਾਂ ਤੱਕ ਉਹਦੀਆਂ ਟਰੇਸ ਕੀਤੀਆਂ ਪਰ ਸਾਨੂੰ ਕੁਛ ਨਹੀਂ ਮਿਲਿਆ। ਤਾਂ ਕਰਨਲ ਕਹਿੰਦਾ ਸਾਨੂੰ ਕਹਿੰਦਾ ਵੀ ਮੈਂ ਜਸੂਸ ਨਹੀਂ ਬਦਲਨੇ, ਪਰ ਤੁਸੀਂ ਇੱਕ ਕੰਮ ਕਰੋ, ਮੈਂ ਤੁਹਾਨੂੰ ਕੈਮਰਿਆਂ ਲਈ ਪੈਸੇ ਦਿੰਦਾ, ਮੈਂ ਆਪਦੀ ਵਾਈਫ ਨੂੰ ਮੂਵੀ ਦਿਖਾਉਣ ਲਈ ਥੀਏਟਰ ਲਿਜਾਊਂਗਾ ਤੇ ਤੁਸੀਂ ਮੇਰੇ ਘਰੇ ਕੈਮਰੇ ਫਿੱਟ ਕਰੋ, ਕਿਉਂਕਿ ਬਾਹਰ ਦੀ ਤਫਤੀਸ਼ ਤਾਂ ਤੁਸੀਂ ਕਰ ਚੁੱਕੇ ਹੋ ਨਾ, ਘਰ ਦੇ ਅੰਦਰਲੀ ਤਫਤੀਸ਼ ਕਰੋ। ਤਾਂ ਕਹਿੰਦਾ ਕਰਨਲ ਸਾਡੇ ਖਾਤੇ 'ਚ ਪੈਸੇ ਪਾ ਦਿੰਦਾ ਕੈਮਰਿਆਂ ਦੇ ਜੋ ਵੀ ਹੋਣੇ ਆ, ਤੇ ਸਾਨੂੰ ਇੱਕ ਦਿਨ ਦੱਸ ਦਿੰਦਾ ਵੀ ਇਸ ਦਿਨ ਇਸ ਟਾਈਮ ਤੇ ਮੈਂ ਆਪਦੀ ਵਾਈਫ ਨੂੰ ਜਿਹੜਾ 5-4 ਘੰਟਿਆਂ ਲਈ ਬਾਹਰ ਲਿਜਾਊਂਗਾ ਤੇ ਤੁਸੀਂ ਘਰੇ ਆਪਦੇ ਢੰਗ ਨਾਲ ਗੁਪਤ ਕੈਮਰੇ ਫਿੱਟ ਕਰ ਦਿਓ। ਤਾਂ ਕਹਿੰਦਾ ਕਰਨਲ ਸਾਹਿਬ ਤਾਂ ਚਲੇ ਜਾਂਦੇ ਆ, ਕਹਿੰਦਾ ਮੈਂ ਆਪਦੇ ਅਸਿਸਟੈਂਟ ਨਾਲ ਗੱਲ ਕਰਦਾ ਕਿ ਇਹ ਬੰਦਾ ਸਾਈਕੋ ਹੈ ਯਾਰ, ਵੀ ਖਹਿੜਾ ਨਹੀਂ ਛੱਡਦਾ, ਆਪਾਂ ਹਾਲਾਂਕਿ ਦੇਖ ਲਿਆ ਵੀ ਇਹਦੇ 'ਚ ਕੋਈ ਨੁਕਸ ਹੈ ਨਹੀਂ। ਤਾਂ ਫਿਰ ਉਹੀ ਗੱਲ ਕਹਿੰਦਾ ਸਾਡੀ ਡਿਊਟੀ ਸਾਨੂੰ ਕਰਨੀ ਪੈਣੀ ਸੀ। ਤਾਂ ਕਹਿੰਦਾ ਅਸੀਂ ਉਸ ਦਿਨ ਪਹੁੰਚਦੇ ਹਾਂ, ਲੌਕ ਖੋਲ੍ਹਦੇ ਹਾਂ, ਕਿਉਂਕਿ ਕਰਨਲ ਚਾਬੀ ਦੇ ਗਿਆ ਸੀ ਉਹਨਾਂ ਨੂੰ। ਖੋਲ੍ਹ ਕੇ ਕਹਿੰਦਾ ਸਾਨੂੰ ਜਿੱਥੇ ਜਿੱਥੇ ਕੈਮਰੇ ਲੱਗਦੇ ਸੀ ਅਸੀਂ ਉਹਦੇ ਘਰੇ ਸਾਰੇ ਜਿਹੜੇ ਹੈਗੇ ਕੈਮਰੇ ਲਾਤੇ। ਇਸ ਢੰਗ ਨਾਲ ਕੈਮਰੇ ਫਿੱਟ ਕੀਤੇ ਕਿ ਘਰੇ ਜਾਂਦੀ ਕੀੜੀ ਵੀ ਜਿਹੜੀ ਹੈਗੀ ਆ ਉਹ ਦਿਸੂਗੀ ਸਾਨੂੰ। ਤਾਂ ਕਹਿੰਦਾ 5-4 ਦਿਨ ਲੰਘਦੇ ਆ ਜੀ ਕੈਮਰੇ ਲੱਗਣ ਤੋਂ ਬਾਅਦ, ਕਿਉਂਕਿ ਔਰਤ ਨੂੰ ਤਾਂ ਪਤਾ ਹੀ ਨਹੀਂ ਸੀ ਖੁਫੀਆ ਕੈਮਰੇ ਸੀਗੇ, ਕੋਈ ਬੱਲਬ 'ਚ ਫਿੱਟ ਕਰਤਾ, ਕੋਈ ਪੱਖੇ 'ਚ ਫਿੱਟ ਕਰਤਾ। ਤਾਂ ਕਹਿੰਦਾ ਜਦੋਂ 5-7 ਦਿਨ ਜਿਹੜੇ ਹੈਗੇ ਆ ਲੰਘ ਜਾਂਦੇ ਆ, ਤਾਂ ਅਸੀਂ ਜਦੋਂ ਜਿਹੜੀ ਹੈਗੀ ਆ DVR ਦੇਖਦੇ ਆ, ਕਿਉਂਕਿ ਉਹਦਾ ਸਾਰੀ ਜਿਹੜੀ ਇੰਸਟਾਲ ਸੀ ਉਹ ਸਾਡੇ ਫੋਨਾਂ 'ਚ ਸੀਗੀ, ਤਾਂ ਕਹਿੰਦਾ ਸਾਡੇ ਰੰਗ ਉੱਡ ਗਏ। ਤਾਂ ਕਹਿੰਦਾ ਇਹੋ ਜਿਹੀ ਗੱਲ ਹੋਈ ਉਹ ਕੈਮਰਿਆਂ 'ਚ ਵੀ ਉਹਨੇ ਸਮਾਜਿਕ ਰਿਸ਼ਤਿਆਂ ਨੂੰ ਤਾਰ-ਤਾਰ ਕਰਤਾ।
ਕਹਿੰਦਾ ਸਾਨੂੰ ਇਹ ਵੀ ਸੀਗਾ ਵੀ ਅਸੀਂ ਕਰਨਲ ਨੂੰ ਕਿਵੇਂ ਦੱਸੀਏ ਵੀ ਇਹ ਤਾਂ ਦੱਸਣ ਵਾਲੀ ਗੱਲ ਹੀ ਹੈ ਨਹੀਂ। ਤਾਂ ਮੈਂ ਉਹਨਾਂ ਨੂੰ ਪੁੱਛਿਆ ਕਿ ਉਹ ਜਿਹਾ ਤੁਸੀਂ ਜਿਹੜਾ ਹੈਗਾ ਉਹ ਕੈਮਰੇ 'ਚ ਕੀ ਦੇਖਿਆ ਜਿਹੜਾ ਤੁਸੀਂ ਇੰਨੇ ਮਤਲਬ ਡੈਸਪਰੇਟ ਹੋ ਗਏ? ਉਹ ਕਹਿੰਦਾ ਹਰਪ੍ਰੀਤ ਬਾਈ, ਉਹਦੇ 'ਚ ਉਹ ਕਰਨਲ ਦੀ ਵਾਈਫ ਆਪਦੇ ਬੇਟੇ ਨਾਲ ਸੈਕਸ ਕਰ ਰਹੀ ਸੀ। ਕਹਿੰਦਾ ਸਾਨੂੰ ਇਹ ਚੀਜ਼ ਬੜੀ ਔਡ ਲੱਗੀ ਤੇ ਸਾਨੂੰ ਇਹ ਵੀ ਹੋਇਆ ਕਿ ਕਰਨਲ ਬਿਲਕੁਲ ਆਪਦੀ ਜਗ੍ਹਾ ਸਹੀ ਸੀ, ਪਰ ਇਹ ਕਿਵੇਂ ਹੋ ਸਕਦਾ ਕਿ ਇੱਕ ਮਾਂ ਆਪਦੇ ਬੇਟੇ ਨਾਲ ਜਿਹੜੀ ਹੈਗੀ ਹੈ, ਜਾਂ ਤਾਂ ਕੋਈ ਮਾਨਸਿਕ ਰੋਗੀ ਹੈ, ਉਹ ਦਿਮਾਗੀ ਤੌਰ ਤੇ ਅਪਸੈਟ ਹੈ, ਤੇ ਨਹੀਂ ਤਾਂ ਇਹ ਕੰਮ ਹੋਣਾ ਨਹੀਂ ਸੀ। ਕਹਿੰਦਾ ਅਸੀਂ ਕਰਨਲ ਸਾਹਿਬ ਨੂੰ ਦੱਸਣ ਤੋਂ ਪਹਿਲਾਂ, ਕਿਉਂਕਿ ਸਾਡੇ ਮਨ 'ਚ ਸੀਗਾ ਬਹੁਤ ਗੱਲਾਂ, ਕਹਿੰਦਾ ਅਸੀਂ ਲੁਕੋ ਵੀ ਲੈਂਦੇ ਹੁੰਦੇ ਹਾਂ, ਜੇ ਕਿਸੇ ਦਾ ਘਰ ਖਰਾਬ ਹੁੰਦਾ ਤਾਂ ਸੋਚਦੇ ਹਾਂ ਕਿ ਸ਼ਾਇਦ ਯਾਰ ਬੰਦਾ ਕੋਈ ਵੱਡਾ ਨੁਕਸਾਨ ਨਾ ਕਰ ਲਿਆ ਆਪਦਾ ਜਾਂ ਆਪਦੀ ਵਾਈਫ ਦਾ ਨਾ ਕਰ ਲੇ। ਤਾਂ ਕਹਿੰਦਾ ਅਸੀਂ ਉਹਦੀ ਵਾਈਫ ਨੂੰ ਮਿਲੇ, ਉਹਨੂੰ ਅਸੀਂ ਦੱਸਿਆ ਕਿ ਅਸੀਂ ਐਂ ਕਰਕੇ ਵੀ ਆਹ ਚੀਜ਼ ਤੇਰੀ ਦੇਖ ਲਈ, ਤੇਰੇ ਘਰਾਂ ਵਾਲੇ ਨੇ ਤੇਰੀ ਜਸੂਸੀ ਕਰਵਾਈ ਸੀ, ਪਰ ਵੀ ਇਹ ਤੂੰ ਕੀ ਕੀਤਾ ਹੈ ਵੀ ਆਪਦੇ ਬੇਟੇ ਨਾਲ 12-15 ਸਾਲ ਦਾ। ਕਹਿੰਦਾ ਉਹ ਔਰਤ ਸਾਡੇ ਕੋਲੇ ਰੋਣ ਲੱਗ ਗਈ। ਤਾਂ ਕਹਿੰਦਾ ਅਸੀਂ ਉਹਨੂੰ ਪੁੱਛਿਆ ਵੀ ਇਹਦਾ ਕਾਰਨ, ਕਹਿੰਦੀ ਵੀ ਮੇਰੇ ਸਬੰਧ ਹੈ ਜਿਹੜੇ ਉਹ ਉੱਪਰ ਰਹਿੰਦੇ ਇੱਕ ਬੰਦੇ ਨਾਲ ਸੀਗੇ। ਤਾਂ ਉਹ ਜਦੋਂ ਕਰਨਲ ਸਾਹਿਬ ਚਲੇ ਜਾਂਦੇ ਸੀ, ਉਹ ਫਲੈਟ ਉੱਪਰਲੇ ਤੋਂ ਸਾਡੇ ਵਾਲੇ ਫਲੈਟ 'ਚ ਆ ਜਾਂਦਾ ਸੀਗਾ। ਤਾਂ ਕਹਿੰਦੀ ਇੱਕ ਦਿਨ ਮੇਰਾ ਬੇਟਾ ਸਾਨੂੰ ਦੋਨਾਂ ਨੂੰ ਦੇਖ ਲੈਂਦਾ। ਤਾਂ ਉਸ ਤੋਂ ਬਾਅਦ ਕਹਿੰਦੀ ਮੇਰੇ ਦਿਮਾਗ 'ਚ ਇਹ ਆਇਆ ਕਿ ਮੈਂ ਆਪਦੇ ਬੇਟੇ ਨੂੰ ਬਰਾਬਰ ਦਾ ਹਿੱਸੇਦਾਰ ਬਣਾ ਲਾਂ, ਕਾਣਾ ਕਰ ਲਾਂ ਕਿ ਅਗਾਂਹ ਗੱਲ ਨਾ ਦੱਸੇ। ਤਾਂ ਕਹਿੰਦਾ ਅਸੀਂ ਉਹ ਔਰਤ ਨੂੰ ਕਿਹਾ ਕਿ ਤੂੰ ਇਹ ਕੰਮ ਛੱਡ ਦੇ, ਅਸੀਂ ਤੇਰੇ ਹਸਬੈਂਡ ਨੂੰ ਨਹੀਂ ਦੱਸਦੇ। ਤਾਂ ਕਹਿੰਦਾ ਅਸੀਂ ਉਹਨੂੰ ਦੱਸਿਆ ਵੀ ਨਹੀਂ ਕੁਛ ਕਰ। ਤੇ ਉਸ ਤੋਂ ਬਾਅਦ ਕਹਿੰਦਾ ਉਹ ਜਿਹੜਾ ਹੈਗਾ ਘਰ ਬਦਲ ਕੇ ਕਿਤੇ ਹੋਰ ਰਹਿਣ ਲੱਗ ਗਏ। ਅੱਜ ਨਹੀਂ ਪਤਾ ਉਹਨਾਂ ਦੇ ਪਰਿਵਾਰ ਦਾ ਕੀ ਹਾਲ ਹੈ, ਕਿਵੇਂ ਆ, ਉਹ ਔਰਤ ਸੁਧਰ ਗਈ ਜਾਂ ਜੋ ਵੀ ਹੋਇਆ। ਤਾਂ ਇਹੋ ਜਿਹੇ ਵੀ ਸਾਡੇ ਸਮਾਜ 'ਚ ਜਿਹੜੇ ਹੈਗੇ ਆ ਅਨਸਰ ਹੈਗੇ ਆ ਜਿਹੜੇ ਰਿਸ਼ਤੇ ਤਾਰ-ਤਾਰ ਕਰ ਲੈਂਦੇ ਆ। ਇਹ ਤਾਂ ਮੈਂ ਤੁਹਾਨੂੰ ਮਾਂ ਪੁੱਤ ਦੀ ਸੁਣਾਈ ਹੈ, ਕੁਛ ਇਹੋ ਜਿਹੇ ਵੀ ਇੰਸੀਡੈਂਟ ਆਏ ਹੈ ਕਿ ਭੈਣ ਭਰਾ, ਸਕੇ ਭੈਣ ਭਰਾਵਾਂ ਦੇ ਵੀ ਇਹੋ ਜਿਹੇ ਸੰਬੰਧ। ਤਾਂ ਕਿਤੇ ਨਾ ਕਿਤੇ ਜਿਹੜਾ ਹੈਗਾ ਅਸੀਂ ਨੌਕਰੀਆਂ ਨੂੰ ਤਾਂ ਜਾਂ ਬਿਜ਼ਨਸਾਂ ਨੂੰ ਪ੍ਰੈਫਰ ਦੇ ਦਿੰਦੇ ਹਾਂ, ਜਦੋਂ ਸਾਡੇ ਆਪਦੇ ਰਿਸ਼ਤਿਆਂ 'ਚੋਂ ਟੁੱਟ ਜਾਂਦੇ ਹਾਂ ਤਾਂ ਇਹੋ ਜਿਹੀਆਂ ਘਟਨਾਵਾਂ ਵੀ ਜਿਹੜੀਆਂ ਹੈਗੀਆਂ ਉਹ ਸਾਹਮਣੇ ਆਉਂਦੀਆਂ। ਧੰਨਵਾਦ ਦੋਸਤੋ।